ਪੂਰੇ ਪੰਜਾਬ ਦੇ ਵਿੱਚ ਜੇਕਰ ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਇਨਕਾਰ ਨਾ ਕਰਿਓ। ਇਹਦੀ ਵੀਡੀਓ ਜਾਂ ਆਡੀਓ ਬਣਾ ਕੇ ਉਸ ਨੰਬਰ ਤੇ ਭੇਜ ਦਿਓ ਕਿ ਮੇਰਾ ਦਫ਼ਤਰ ਜਿਹੜਾ ਹੈ ਉਹ ਇਹਦੀ ਪੜਤਾਲ ਕਰੂਗਾ ਤੇ ਦੋਸ਼ੀ ਪਾਏ ਜਾਣ ਤੇ ਕੋਈ ਵੀ ਭ੍ਰਿਸ਼ਟਾਚਾਰੀ ਜਿਹੜਾ ਹੈ ਉਹ ਬਖਸ਼ਿਆ ਨਹੀਂ ਜਾਊਗਾ, ਸਖਤ ਕਾਰਵਾਈ ਹੋਊਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਪੰਜਾਬ 'ਚ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਐਕਸ਼ਨ ਲਾਈਨ ਤੇ ਕੁੱਲ ਤੇਰਾਂ ਹਜ਼ਾਰ ਅੱਠ ਸੌ ਛੇ ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ ਹਨ, ਜਿਨ੍ਹਾਂ ਵਿੱਚੋਂ ਅੱਠ ਹਜ਼ਾਰ ਪੰਜਾਹ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜੀਆਂ ਗਈਆਂ ਹਨ, ਜਦਕਿ ਨੌ ਸੌ ਸਤਾਰਾਂ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਵੱਖ-ਵੱਖ ਸੰਬੰਧਿਤ ਐਸਐਸਪੀਜ਼ ਵਿਜੀਲੈਂਸ ਬਿਊਰੋ ਰੇਂਜਾਂ ਨੂੰ ਪੜਤਾਲ ਲਈ ਭੇਜੀਆਂ ਗਈਆਂ। ਇਸ ਤੋਂ ਇਲਾਵਾ ਬਿਊਰੋ ਵੱਲੋਂ ਦਰਜ ਕੀਤੇ ਵੱਖ-ਵੱਖ ਛੇ ਸੌ ਪਚਾਨਵੇਂ ਮੁਕੱਦਮਿਆਂ 'ਚ ਸੱਤ ਸੌ ਅਠੱਤਰ ਤੋਂ ਵੱਧ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਭ੍ਰਿਸ਼ਟਾਚਾਰ ਮੁਕਤ ਪੰਜਾਬ ਸਿਰਜਣਾ ਹੈ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸੁਖਾਵਾਂ ਮਾਹੌਲ ਮੁਹੱਈਆ ਕਰਵਾਇਆ ਜਾ ਸਕੇ।
ਨਵਾਂ ਸਾਲ ਮਾਘੀ ਤੇ ਲੋਹੜੀ ਨੂੰ ਸਮਰਪਿਤ ਅੱਜ ਲਾਇਨਸ ਕਲੱਬ ਬੇਗੋਵਾਲ ਰਾਇਲ ਬੰਦਗੀ ਵੱਲੋਂ ਇੱਕ ਨਿਵੇਕਲਾ ਉਪਰਾਲਾ ਕਰਦੇ ਹੋਏ ਲੋੜਵੰਦਾਂ ਨੂੰ ਰਾਸ਼ਨ ਤੇ ਕੰਬਲ ਜਿਹੜੇ ਵੰਡੇ ਗਏ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ ਸਰਦਾਰ ਰਛਪਾਲ ਸਿੰਘ ਬੱਚਾ ਜੀ ਵੀ, ਜਿਹੜੇ ਕਿ ਡਿਸਟ੍ਰਿਕਟ ਗਵਰਨਰ ਦੀ ਰਹਿਨੁਮਾਈ ਹੇਠ ਅੱਜ ਬੇਗੋਵਾਲ 'ਚ ਇੱਕ ਨਿਵੇਕਲਾ ਉਪਰਾਲਾ ਕਰਦੇ ਹੋਏ ਸੈਂਕੜੇ ਲੋਕਾਂ ਦੀ ਬਾਂਹ ਫੜਦੇ ਉਹਨਾਂ ਨੂੰ ਰਾਸ਼ਨ ਤੇ ਗਰਮੀਆਂ ਸਰਦੀਆਂ ਵਾਸਤੇ ਕੰਬਲ ਜਿਹੜੇ ਦਿੱਤੇ ਗਏ ਆ, ਉਸ ਨੂੰ ਲੈ ਕੇ ਗੱਲਬਾਤ। ਰਛਪਾਲ ਜੀ, ਉਪਰਾਲਾ ਕਰਨਾ ਇੱਕ ਬੜਾ ਔਖਾ ਹੈ, ਪਰ ਅੱਜ ਇਸ ਉਪਰਾਲੇ ਲੈ ਕੇ ਕੀ ਕਹਿਣਾ ਚਾਹੋਗੇ? ਵੱਡੇ ਪੱਧਰ ਤੇ ਜਿਹੜਾ ਅੱਜ ਲੋਕਾਂ ਨੂੰ ਹਜ਼ਾਰ ਦੇ ਕਰੀਬ ਲੋਕਾਂ ਨੂੰ ਰਾਸ਼ਨ ਤੇ ਕੰਬਲ ਵੰਡੇ ਗਏ।
ਸਭ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ। ਉਹਨਾਂ ਦੀ ਬਦੌਲਤ ਤੇ ਦਸਾਂ ਗੁਰਾਂ ਦੀ ਬਦੌਲਤ ਉਹਨਾਂ ਸਾਨੂੰ ਸ਼ਕਤੀ ਦਿੱਤੀ ਹੈ। ਮੇਰਾ ਜਦੋਂ ਦਾ ਵੀ ਅਹ, ਸੰਦੀਪ ਗਰਗ ਜੀ ਨੇ ਮੇਰਾ ਜਿਹੜਾ ਕਲੱਬ ਖੋਲ੍ਹਿਆ ਸੀ, ਦੋ ਹਜ਼ਾਰ ਪੰਦਰਾਂ 'ਚ ਸਾਡਾ ਕਲੱਬ ਸ਼ੁਰੂ ਹੋਇਆ, ਅੱਜ ਦਸ ਸਾਲ ਹੋ ਚੱਲੇ। ਦਸ ਸਾਲ ਲਗਾਤਾਰ ਇਹ ਲੋਹੜੀ ਤੇ ਤਿਉਹਾਰ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਆ, ਲੋਕਾਂ ਦੀ ਸੇਵਾ ਕਰਦੇ ਆ, ਲੋੜਵੰਦ ਸੱਜਣਾਂ ਦੀ ਸੇਵਾ ਕਰਦੇ ਆ, ਲੋੜਵੰਦ ਬੱਚਿਆਂ ਦੀ ਸੇਵਾ ਕਰਦੇ ਆ। ਸਕੂਲਾਂ ਵੇਖੋ, ਇੱਕ ਇੱਕੋ ਇੱਕ ਡਿਸਟ੍ਰਿਕਟ ਮੇਰਾ ਤਿੰਨ ਸੌ ਇੱਕੀ ਡੀ ਹੈ, ਜਿੰਨੇ ਪੰਜਾਹ ਸਕੂਲਾਂ ਵਿੱਚ।
ਜੋ ਵੀ ਲੋੜ ਉਹਨਾਂ ਦੀ ਪੂਰੀ ਕੀਤੀ। ਸਰਕਾਰੀ ਸਕੂਲਾਂ ਦੀ ਇੱਕੋ ਇੱਕ ਡਿਸਟ੍ਰਿਕਟ ਹੈ, ਇੱਕੋ ਇੱਕ ਇਦਾਂ ਦਾ ਡਿਸਟ੍ਰਿਕਟ ਹੈ ਤਿੰਨ ਸੌ ਇੱਕ ਡੀ ਜਿਹਨੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਨੇ। ਬੜੇ ਮਾਣ ਦੀ ਗੱਲ ਹੈ, ਇਹੋ ਡਿਸਟ੍ਰਿਕਟ ਹੈ ਜਿਹਨੇ ਤਿੰਨ ਸੌ ਸਾਈਕਲ ਵੰਡੇ, ਤਿੰਨ ਸੌ ਸਿਲਾਈ ਮਸ਼ੀਨਾਂ ਵੰਡੀਆਂ। ਤਕਰੀਬਨ ਆਪਾਂ ਦੋ ਦੋ ਹਜ਼ਾਰ ਪਰਿਵਾਰਾਂ ਨੂੰ ਇਕੱਠਾ ਰਾਸ਼ਨ ਵੰਡਿਆ। ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ, ਪਰਮਾਤਮਾ ਸਾਨੂੰ ਇੰਨੀ ਸ਼ਕਤੀ ਦੇ, ਸਾਡੇ ਮੈਂਬਰਾਂ ਨੂੰ ਇੰਨੀ ਸ਼ਕਤੀ ਦੇ, ਮੇਰੇ ਡਿਸਟ੍ਰਿਕਟ ਨੂੰ ਇੰਨੀ ਸ਼ਕਤੀ ਦੇਵੇ ਜੇ ਜਿਹੜਾ ਵੀ ਤਿੰਨ ਸੌ ਇੱਕੀ ਡੀ ਦਾ ਨਾਂ ਹਿੰਦੁਸਤਾਨ 'ਚ ਹੀ ਉੱਚਾ ਕਰ ਸਕੀਏ।
ਜਿਹੜੀ ਇਹ ਮਿਸ਼ਨ ਚਲਾਇਆ ਜਾ ਰਿਹਾ, ਕਿੰਨੇ ਸਮੇਂ ਤੋਂ ਇਹ ਮਿਸ਼ਨ ਚਲਾਇਆ ਜਾ ਰਿਹਾ? ਬਤੌਰ ਗਵਰਨਰ ਕਿੰਨੀਆਂ ਕਲੱਬਾਂ ਆਪਣੇ ਇਸ ਲਾਇਨਸ ਕਲੱਬ ਦੇ ਅਧੀਨ ਆਉਂਦੀਆਂ?
ਸਾਡੇ ਇੱਕ ਸੌ ਬਾਹਠ ਕਲੱਬਾਂ ਨੇ ਤਿੰਨ ਸੌ ਇੱਕੀ ਡੀ 'ਚ, ਮੇਰੀਆਂ ਕਲੱਬਾਂ ਨੇ, ਮੈਂ ਆਪ ਹੈਰਾਨ ਹੋ ਗਿਆ, ਪਰ ਗੁਰੂ ਨੇ ਇੰਨੀ ਕਿਰਪਾ ਕੀਤੀ ਹੈ, ਇੰਨਾ ਵੱਡਾ ਮਾਣ ਤੇ ਸਤਿਕਾਰ ਦਿੱਤਾ ਹੈ। ਕੋਈ ਕਲੱਬ ਹੋਏਗਾ ਜਿਹਨੇ ਐਮਜੀਐਫ ਨਹੀਂ ਦਿੱਤਾ। ਵੇਖੋ, ਇੱਕ ਕਲੱਬ ਨੂੰ ਕਿਸੇ ਮੈਂਬਰ ਨੇ ਚੁਰਾਸੀ ਹਜ਼ਾਰ ਰੁਪਇਆ ਦਾਨ ਕਰਨਾ ਦਿਲ ਚਾਹੀਦਾ। ਮੈਨੂੰ ਕਿਸੇ ਕਲੱਬ ਨੇ ਨਾ ਨਹੀਂ ਕੀਤੀ, ਬੜੇ ਮਾਣ ਦੀ ਗੱਲ ਹੈ। ਪਰ ਜਿਹਦੇ ਅੱਗੇ ਫਰਿਆਦ ਕੀਤੀ ਹੈ ਉਹਨੇ ਸੇਵਾ ਵਾਸਤੇ ਹਾਜ਼ਰ ਹੋਇਆ। ਇਹ ਪਹਿਲੀ ਵਾਰੀ ਹੈ, ਜਦੋਂ ਦਾ ਸਾਡਾ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਬਣਿਆ, ਸਭ ਤੋਂ ਵੱਧ ਐਮਜੀਐਫ ਹੁਣ ਬਣਿਆ।
ਜਿਵੇਂ ਕਿ ਤੁਸੀਂ ਦੱਸਦੇ ਹੋ ਕਿ ਲਾਇਨਸ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ, ਲੱਗਦਾ ਨਹੀਂ ਕਿ ਇਹ ਸਰਕਾਰਾਂ ਨੂੰ ਅਜਿਹੇ ਉਪਰਾਲੇ ਕਰਨੇ ਚਾਹੀਦੇ ਜਿਹਦੇ ਕਰਕੇ ਲੋਕਾਂ ਨੂੰ ਇਹ ਜਿਹੜੀਆਂ ਮੁਸ਼ੱਕਤਾਂ, ਜਿਹੜੀਆਂ ਲੋਕ ਲੋੜਵੰਦ ਜਿਹੜੇ ਰਾਸ਼ਨ ਤੋਂ ਬੇਘਰੋਂ ਬੇਘਰ ਹੁੰਦੇ ਆ?
ਸਰ ਦੇਖੋ, ਸਰਕਾਰਾਂ ਨੂੰ ਜੋ ਵੀ ਕਰਨਾ ਚਾਹੀਦਾ, ਜੋ ਵੀ ਪਾਲਿਸੀਆਂ ਕੱਢਦੇ ਨੇ, ਉਹਨੂੰ ਤੁਰੰਤ ਦਸਾਂ ਪੰਦਰਾਂ ਦਿਨਾਂ 'ਚ ਹੱਲ ਕਰਨਾ ਚਾਹੀਦਾ। ਜਿੱਦਾਂ ਹੁਣ ਸਰਕਾਰ ਬਾਲਿਆਂ ਵਾਸਤੇ ਪੈਸੇ ਦਿੰਦੀ ਗਰੀਬਾਂ ਨੂੰ, ਸਾਲ ਸਾਲ ਉਹਨਾਂ ਦੀਆਂ ਫਾਈਲਾਂ ਪਈ ਰਹਿੰਦੀਆਂ, ਕੋਈ ਪੁੱਛਦਾ ਨਹੀਂ, ਕੋਈ ਸਿਫਾਰਸ਼ਾਂ ਮੰਗਦੇ ਨੇ। ਇੱਕ ਮਹਿਮਦਪੁਰ ਦੇ ਕੋਲ ਪਿੰਡ ਸੀ, ਉਹ ਕਹਿੰਦੇ ਚਾਲੀ ਸਾਲ ਹੋ ਗਏ ਸਾਡਾ ਰੋਡ ਨਹੀਂ ਬਣਿਆ ਪਿੰਡ ਦਾ। ਉਹ ਲਾਇਨ ਕਲੱਬ ਬੇਗੋਵਾਲ ਰਾਇਲ ਬੰਦਗੀ ਨੇ ਬਣਾ ਕੇ ਦਿੱਤਾ। ਮੇਰੀ ਮਾਂ ਨਾਲ ਕਹਿੰਦੇ ਯਾਰ ਸਰਕਾਰਾਂ ਦਾ ਕੰਮ ਹੈ। ਉਹ ਕਹਿੰਦੇ ਚਾਲੀ ਸਾਲ ਹੋ ਗਏ, ਕਈ ਸਰਕਾਰਾਂ ਆਈਆਂ ਕਈ ਗਈਆਂ, ਕਿਸੇ ਨੇ ਰੋਡ ਨਹੀਂ ਬਣਾ ਕੇ ਦਿੱਤਾ। ਇਹ ਵੀ ਸਾਡੇ ਡਿਸਟ੍ਰਿਕਟ ਨੇ ਤਿੰਨ ਸੌ ਇੱਕੀ ਡੀ ਨੇ ਕੰਮ।
ਸਮਾਜ ਸੇਵਾ ਦੇ ਤੌਰ ਤੇ ਤਾਂ ਤੁਸੀਂ ਕੀਤਾ, ਪਰ ਸਰਕਾਰਾਂ ਨੂੰ ਕੀ ਕੀਤਾ ਸੀਗਾ, ਪਰ ਅੱਜ ਪੰਜਾਬ ਦੇ ਉਹ ਹਾਲਾਤ ਬਣੇ ਆ ਜਿਹੜਾ ਇੱਕ ਤਰਸਯੋਗ ਹਾਲਤ ਚ ਬੇ ਨਿਕਲਦੇ ਜਾ
ਮੈਂ ਤੇ ਇਹ ਅਪੀਲ ਕਰਦਾ ਸਰਕਾਰ ਨੂੰ, ਜਿਹੜੇ ਲੋੜਵੰਦ ਨੇ ਉਹਨਾਂ ਵਾਸਤੇ ਸਕੀਮਾਂ ਕੱਢੋ। ਜੇ ਸਾਡਾ ਪੰਜਾਬ ਸੋਨੇ ਦੀ ਚਿੜੀ ਕਿਹਾ ਜਾਂਦਾ ਹੈ, ਅੱਜ ਕੁਛ ਪਰਸੈਂਟ ਲੋਕਾਂ 'ਚ ਹਾਲਾਤ ਇਦਾਂ ਦੇ ਪੈਦਾ ਹੋ ਗਏ ਨੇ, ਭੁੱਖੇ ਸੌਣਾ ਪੈ ਰਿਹਾ। ਇਹਨਾਂ ਨੂੰ ਕੋਈ ਨਾ ਕੋਈ ਇਦਾਂ ਦੀ ਸਕੀਮ ਕੱਢਣੀ ਚਾਹੀਦੀ ਹੈ ਵੀ ਜਿਹੜੇ ਪੂਰਾ ਮਾਰਕ ਕਰਕੇ ਜਿਹੜਾ ਵਾਕਿਆ ਹੀ ਲੋੜਵੰਦ ਹੈ ਉਹਦੇ ਵਾਸਤੇ ਕੋਈ ਸਕੀਮਾਂ ਕੱਢਣੀਆਂ ਚਾਹੀਦੀਆਂ, ਜਿਹੜੀ ਉਹਨਾਂ ਦੀ ਸੇਵਾ ਕਰਨੀ ਚਾਹੀਦੀ।
ਰਹੇ। ਜਿਹੜੇ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ ਵਾ, ਇੱਕ ਨਿਵੇਕਲਾ ਉਪਰਾਲਾ, ਤੁਸੀਂ ਵੀ ਇਸ ਕਲੱਬ ਨਾਲ ਜੁੜੇ ਹੋ।
ਸਾਡੇ ਰਾਇਲ ਬੰਦਗੀ ਕਲੱਬ ਬੇਗੋਵਾਲ ਤਿੰਨ ਸੌ ਇੱਕੀ ਡੀ, ਜੋ ਕਿ ਹਰ ਮਹੀਨੇ, ਇਹ ਨਹੀਂ ਕਿ ਹਰ ਸਾਲ ਬਾਅਦ, ਹਰ ਮਹੀਨੇ ਕੋਈ ਨਾ ਕੋਈ ਪ੍ਰੋਜੈਕਟ ਲਾਉਂਦੇ ਰਹਿੰਦੇ। ਸਾਡੇ ਸਰਦਾਰ ਰਛਪਾਲ ਸਿੰਘ ਬੱਚਨ ਜੀ ਵੀ, ਸਾਡੇ ਗਵਰਨਰ ਸਾਹਿਬ ਨੇ, ਇਹਨਾਂ ਦੀ ਰਹਿਨਮਾਈ ਹੇਠ ਅਸੀਂ ਪ੍ਰੋਜੈਕਟ ਲਾਉਂਦੇ ਰਹਿੰਦੇ। ਅੱਜ ਜਿਹੜਾ ਦੋ ਸੌ ਪਰਿਵਾਰਾਂ ਨੂੰ, ਦੋ ਸੌ ਪਰਿਵਾਰਾਂ ਤੋਂ ਵੱਧ ਪਰਿਵਾਰਾਂ ਨੂੰ ਰਾਸ਼ਨ ਤੇ ਕੰਬਲ ਵੰਡੇ ਗਏ ਨੇ, ਉਹਨਾਂ ਸਭ ਦੇ ਵਿੱਚ ਜਿੰਨੇ ਸਾਡੇ ਲਾਇਨ ਮੈਂਬਰ ਨੇ, ਉਹਨਾਂ ਸਭ ਨੇ ਆਪਣਾ ਯੋਗਦਾਨ ਪਾਇਆ ਔਰ ਉਸ ਯੋਗਦਾਨ ਦੇ ਨਾਲ ਸਾਡੀ ਕਲੱਬ ਜਿਹੜੀ ਹੈ ਉਹ ਬੁਲੰਦੀਆਂ ਛੂੰਹਦੀ ਪਈ ਹੈ ਔਰ ਸਾਰੀਆਂ ਕਲੱਬਾਂ ਮਿਹਨਤ ਕਰਦੀਆਂ ਨੇ।
ਕਹਿੰਦੇ ਰਾਸ਼ਨ ਵੰਡਣਾ ਤੇ ਦੋ ਚਾਰਾਂ ਨੂੰ ਬੜਾ ਔਖਾ, ਪਰ ਇਹ ਕਲੱਬ ਦਾ ਉਪਰਾਲਾ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਰਾਸ਼ਨ ਕਿੱਥੋਂ ਲੈ ਕੇ ਆਉਣਾ, ਇੰਨੇ ਪਰਿਵਾਰਾਂ ਨੂੰ ਰਾਸ਼ਨ ਦੇਣਾ, ਪਰ ਇੱਕ ਮਿਸਾਲ।
ਇਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੈ ਜੀ। ਉਹਨਾਂ ਨੇ ਕਿਹਾ ਸੀ ਆਪਣੀ ਮਿਹਨਤ ਕਰੋ ਤੇ ਉਹ ਚੋਂ ਦਸਵੰਧ ਕੱਢੋ, ਤੇ ਜਿੰਨੇ ਵੀ ਲਾਇਨਸ ਕਲੱਬਾਂ ਬਣੀਆਂ ਨੇ ਜਾਂ ਜਿੰਨੇ ਸਾਡੇ ਲਾਇਨਸ ਕਲੱਬ ਦੇ ਮੈਂਬਰ ਨੇ, ਉਹ ਸਾਰੇ ਦਸਵੰਧ ਕੱਢਦੇ ਨੇ। ਉਹ ਦਸਵੰਧ ਕੱਢ ਕੇ ਸਾਡੇ ਡਿਸਟ੍ਰਿਕਟ ਗਵਰਨਰ ਸਾਹਿਬ ਸਰਦਾਰ ਰਛਪਾਲ ਸਿੰਘ ਬੱਚਾ ਦੀ ਰਹਿਨਮਾਈ ਹੇਠ ਅਸੀਂ ਜਦੋਂ ਇਕੱਠਾ ਕਰਦੇ ਹਾਂ, ਜੋ ਸਾਨੂੰ ਹੁਕਮ ਲਾਉਂਦੇ ਨੇ, ਉਹ ਫਿਰ ਉਸ ਮੁਤਾਬਕ ਇਹਨਾਂ ਦੇ ਹੁਕਮ ਮੁਤਾਬਕ ਚੱਲ ਕੇ ਤੇ ਆਪਾਂ ਸਾਰਾ ਜੋ ਵੀ ਹੁੰਦਾ, ਚਾਹੇ ਅੱਜ ਕੰਬਲ ਵੰਡੇ ਨੇ, ਪਹਿਲਾਂ ਮਸ਼ੀਨਾਂ ਵੰਡੀਆਂ ਨੇ, ਹੁਣ ਆਪਰੇਸ਼ਨ ਕਰਾਉਣੇ ਨੇ ਮਾਰਚ ਵਿੱਚ ਜਾ ਕੇ, ਜਿਨ੍ਹਾਂ ਦੀਆਂ ਅੱਖਾਂ ਟੇਢੀਆਂ ਨੇ ਬੱਚਿਆਂ ਦੀਆਂ, ਉਹ ਜੇ ਆਵਾਜ਼ ਸਾਡੀ ਸੁਣਦੇ ਹੋਣ, ਉਹ ਸਾਨੂੰ ਇੱਥੇ ਸੰਪਰਕ ਕਰਨ। ਐਸਐਸ ਪੈਲਸ ਵਿੱਚ ਸਾਡੇ ਰਾਜ ਬਹਾਦਰ ਜੀ ਪ੍ਰਧਾਨ ਜੀ ਨੇ, ਉਹਨਾਂ ਨਾਲ ਸੰਪਰਕ ਕਰਨ, ਮੇਰੇ ਨਾਲ ਸੰਪਰਕ ਕਰਨ, ਆਪਣੇ ਨਾਮ ਲਿਖਾ ਕੇ ਜਾਣ। ਉਹਨਾਂ ਦੇ ਫ੍ਰੀ ਜਿਹੜੇ ਆਪਰੇਸ਼ਨ ਨੇ, ਉਹ ਘੱਟੋ ਘੱਟ ਵੀ ਮੇਰੇ ਖਿਆਲ ਇੱਕ ਹਜ਼ਾਰ ਆਪਰੇਸ਼ਨ ਕਰਾਏ ਜਾਣੇ ਨੇ, ਉਹ ਸਾਡੇ ਗਵਰਨਰ ਸਾਹਿਬ ਦੀ ਰਹਿਨਮਾਈ ਹੇਠ।
ਇੱਕ ਹਜ਼ਾਰ।
ਗਵਰਨਰ ਸਾਹਿਬ, ਇੱਕ ਹਜ਼ਾਰ ਆਪਰੇਸ਼ਨ ਕੀਤਾ ਜਾਣਾ ਆ ਲੋਕਾਂ ਦਾ, ਔਰ ਕਿਹੋ ਜਿਹੀਆਂ ਤਿਆਰੀਆਂ ਉਸ ਕੈਂਪ ਨੂੰ ਲੈ ਕੇ ਕੀਤੇ?
ਸਾਡੀਆਂ ਸਾਰੇ ਡਿਸਟ੍ਰਿਕਟ 'ਚ ਇੱਕ ਸੌ ਬਾਹਠ ਕਲੱਬਾਂ 'ਚ ਫੁੱਲ ਪ੍ਰਚਾਰ ਹੈ। ਫਰਵਰੀ 'ਚ ਅਸੀਂ ਅਲੱਗ-ਅਲੱਗ ਹਰ ਕਲੱਬ ਵਿੱਚ ਪ੍ਰੋਜੈਕਟ ਲਾ ਕੇ ਇੱਕ ਹਜ਼ਾਰ ਫ੍ਰੀ ਆਪਰੇਸ਼ਨ ਕਰਾਵਾਂਗੇ। ਕਹਿੰਦੇ ਨੇ ਜਦੋਂ ਪਰਮਾਤਮਾ ਵੱਲ ਹੋਵੇ, ਇਹ ਸਾਰਾ ਕੁਝ ਆਪਣੇ ਆਪ ਹੁੰਦਾ ਹੈ। ਇੱਕ ਹਜ਼ਾਰ ਆਪਰੇਸ਼ਨ ਆਪਾਂ ਉੱਦਾਂ ਕਰਾਉਣਾ ਹੋਵੇ ਤੇ ਪੈਂਤੀ ਲੱਖ ਦਾ ਖਰਚਾ ਹੈ। ਇਹ ਪਰਮਾਤਮਾ ਭੇਜ ਰਿਹਾ, ਤੁਹਾਡੇ ਕਿਸੇ ਸੱਜਣ ਨੇ, ਐਨ ਆਰ I ਨੇ ਬਾਹਰੋਂ ਮਦਦ ਕੀਤੀ ਹੈ। ਮੇਰੇ ਲਾਇਨ ਕਲੱਬ ਲਾਇਨ ਹਸਪੀਟਲ ਜਿਹੜਾ ਸਾਡਾ ਆਦਮਪੁਰ ਹੈ, ਉਹਨਾਂ ਵੱਲੋਂ ਮੈਨੂੰ ਆਫਰ ਕੀਤੀ ਵੀ ਤੁਹਾਡਾ ਗਵਰਨਰ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਡੇ ਵਾਸਤੇ ਇੱਕ ਹਜ਼ਾਰ ਆਪਰੇਸ਼ਨ ਤੁਸੀਂ ਫ੍ਰੀ ਕਰਾ ਸਕਦੇ ਹੋ।
ਸੋ ਆਪਕੇ ਮਿਸ਼ਨ ਕੇ ਬਾਰੇ ਕੀ ਕਹਿਣਾ?
ਲਾਇਨਸ ਕਲੱਬ ਬੇਗੋਵਾਲ रॉयल बांदगी, जो कि लगातार बहुत अच्छे कार्य कर रही है और इस वर्ष क्योंकि हमारे डिस्ट्रिक्ट गवर्नर उसी क्लब को बिलोंग करते हैं, तो आज डिस्ट्रिक्ट लेवल पे बहुत ही मेगा प्रोजेक्ट लगाए गए।
ਰਾਜੇ।
और ये जो मैं कहना चाहूंगा कि दो हज़ार पंद्रह से, मुझे बड़ी खुशी की बात है कि मैं इस क्लब से, क्योंकि ये मेरे हाथों की फॉर्म की हुई क्लब है, दो हज़ार पंद्रह में ये क्लब फॉर्म हुई थी, इसने क्या नहीं करके दिखाया। अगर आप बात करें लीडरशिप की, तो हमारे एक डिस्ट्रिक्ट गवर्नर एक छोटी सी जगह से एक इतने बड़े डिस्ट्रिक्ट को एक डिस्ट्रिक्ट गवर्नर दिया और वो गवर्नर भी ऐसा डेमोन्स्ट्रेटिव दिया है कि लगातार ये प्रोजेक्ट हो रहे हैं। मानवता की सेवा तकरीबन आज दस साल से लगातार हो रही है। और सबसे बड़ी मैं बात जो कहना चाहूंगा वो ये है कि इस क्लब की अगर देखा जाए तो लीडरशिप के अलावा सर्विस जो है वो करोड़ों रुपए के प्रोजेक्ट ये सारे मेंबर्स मिलके ही लगाते हैं और जिसका गुणगान जो है पूरे मल्टीपल में होता है, पूरे इंटरनेशनल में होता है। पिछले तकरीबन छह सात वर्षों से मैं लगातार अपने मल्टीपल में रिप्रेजेंट करता हूं अपने डिस्ट्रिक्ट को, लेकिन जो गौरव गौरव मुझे इस वर्ष मिला है वो कभी नहीं मिला है। As district three two one D belong मैं करता हूं। आज ये देखिए कि इस क्लब में तकरीबन सभी लोग एम जी एफ हैं। इस क्लब की सर्विस एक्टिविटी सबसे ज्यादा रही है पिछले दस वर्षों में। इस क्लब की मेंबरशिप लगातार हमेशा वृद्धि पे ही रही है। मैं यही कहना चाहूंगा कि एक क्लब एक एक जो इस क्लब ने जो लीडर दिया, वो ऐसा लीडर दिया जो डेमोन्स्ट्रेटिव है, जो खुद करके अपने कार्यों को दिखाता है। मैं बहुत बहुत बधाई देता हूँ इस पूरी क्लब को, पूरे डिस्ट्रिक्ट को, क्योंकि एक बहुत बड़े मान की बात है कि इतने अच्छे हमारे सर्विस प्रोजेक्ट हो रहे हैं। Thank you, जय हिंद।
ਜਿਹੜਾ ਅੱਜ ਦਾ ਪ੍ਰੋਜੈਕਟ ਲਾਇਆ ਜਾ ਰਿਹਾ, ਉਹ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਨਾਲ ਲਾਇਨ ਕਲੱਬ ਰਾਇਲ ਬੰਦਗੀ ਵੱਲੋਂ ਜੋ ਕੰਬਲ ਵੰਡੇ ਜਾ ਰਹੇ ਹਨ, ਅੱਠ ਸੌ ਕੰਬਲ ਵੰਡੇ ਜਾ ਰਹੇ ਹਨ, ਚਾਵਲ ਵੰਡੇ ਜਾ ਰਹੇ ਹਨ, ਜੋ ਕਿ ਲੋੜਵੰਦਾਂ ਨੂੰ ਦਿੱਤੇ ਜਾਣਗੇ। ਲਾ- ਸਭ ਤੋਂ ਪਹਿਲਾਂ ਮੈਂ ਗਵਰਨਰ ਸਾਹਿਬ ਤੇ ਲਾਇਨ ਕਲੱਬ, ਜੋ ਮੇਰੇ ਵੀਰ, ਭੈਣਾਂ, ਬੀਬੀਆਂ, ਜੋ ਪੰਚ ਸਰਪੰਚ ਆਏ ਨਾਲ, ਸਾਰਿਆਂ ਦਾ welcome ਕਰਦਾ ਹਾਂ ਤੇ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਕਿ ਸਾਡਾ ਸਹਿਯੋਗ ਦਿਓ ਤਾਂ ਕਿ ਲਾਇਨ ਕਲੱਬ ਇੱਦਾਂ ਹੀ ਲਾਂ ਪ੍ਰੋਜੈਕਟ ਲਾਉਂਦੀ ਰਹੇ। ਇਹ ਆਪਾਂ ਹਰ ਸਾਲ ਲਾਉਂਦੇ ਸੀ, ਐਤਕਾਂ ਥੋੜ੍ਹਾ ਜਿਹਾ ਲੇਟ ਹੋ ਗਿਆ ਤੇ ਅੱਗੋਂ ਨਹੀਂ ਲੇਟ ਹੋਏਗਾ। ਅੱਗੋਂ ਹਰ ਸਾਲ ਲਾਈਦਾ ਕੈਂਪ ਤੇ ਲੋੜਵੰਦਾਂ ਨੂੰ ਦਿੱਤੇ ਜਾਣ। ਐਤਕਾਂ ਅਸੀਂ ਪਿੰਡ ਵੀ ਬਦਲੀ ਕਰ ਦਿੱਤੇ, ਜੋ ਪਿਛਲੇ ਸਾਲ ਪਿੰਡਾਂ ਦਿੱਤੇ ਉਹ ਪਿੰਡ ਨਹੀਂ, ਦੂਸਰੇ ਪਿੰਡ ਪਾਏ ਨੇ। ਇਹ ਕਲੱਬ ਨੇ ਬਹੁਤ ਵਧੀਆ ਡਿਸੀਜਨ ਲਿੱਤਾ ਹੈ। ਇਹ ਸਾਰਾ ਡਿਸੀਜਨ ਗਵਰਨਰ ਸਾਹਿਬ ਦਾ ਹੀ ਹੈ ਤੇ ਦਸਾਂ ਘਰਾਂ ਨੂੰ ਚਾਬੀਆਂ ਦਿੱਤੀਆਂ ਜਾਣਗੀਆਂ ਘਰ ਦੀਆਂ, ਕੁਝ ਚੈੱਕ ਵੰਡੇ ਜਾਣਗੇ। ਜਿਨ੍ਹਾਂ ਦਾ ਆਪਾਂ ਮੈਡੀਕਲ ਕੰਮ ਕਰਾਇਆ ਹੈ, ਉਹਨਾਂ ਨੂੰ ਵੀ ਬੁਲਾਇਆ ਜਾਏਗਾ, ਉਹਨਾਂ ਨੂੰ ਮੈਡੀਕਲ ਮਦਦ ਕੀਤੀ ਲਾਇਨ ਕਲੱਬ ਨੇ। ਮੈਂ ਇਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇੱਕ ਲੈਂਟਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਾ ਮਿਸ਼ਨ ਕੀ ਹੈਗਾ ਔਰ ਇਹ ਲੋਕ ਜਿਹੜੇ ਕੰਬਲ ਵੰਡੇ ਜਾਂਦੇ, ਰਾਸ਼ਨ ਵੰਡੇ ਜਾਂਦਾ, ਕੀ ਕਹਿਣਾ ਚਾਹੋਗੇ ਇਸ ਜ਼ਰੂਰਤ ਨੂੰ ਲੈ ਕੇ?
ਇਹ ਲੋੜਵੰਦਾਂ ਨੂੰ ਦੇਖ ਕੇ ਦਿੱਤੇ ਜਾਂਦੇ ਹਨ। ਕਲੱਬ ਪਹਿਲਾਂ ਬੈਠਦੀ, ਸਲਾਹ ਕਰਦੀ, ਸਾਰੀ ਸਲਾਹ ਕਰਕੇ ਫਿਰ ਪਿੰਡਾਂ ਚੋਂ ਲੋੜਵੰਦ ਜਿਹੜੇ ਹਨ ਉਹਨਾਂ ਨੂੰ ਚੁਣੇ ਜਾਂਦੇ ਹਨ, ਲੋੜਵੰਦਾਂ ਨੂੰ ਹੀ ਦਿੱਤੇ ਜਾਂਦੇ ਹਨ।
ਹਾਂਜੀ।
ਜਿਹੜੇ ਠੰਡ ਵਿੱਚ ਘਰੋਂ ਬੇਘਰ ਹੋਏ ਹਨ ਲੋਕ, ਉਹਨਾਂ ਨੂੰ ਕੰਬਲ ਦਿੱਤੇ ਜਾਣਗੇ। ਰਾਸ਼ਨ ਵੀ ਉਹਨਾਂ ਨੂੰ ਦਿੱਤਾ ਜਾਂਦਾ ਹੈ ਜਿਹੜੇ ਕਿ ਲੋੜਵੰਦ ਲੋਕ ਹਨ।
ਅੱਜ ਮਹਿੰਗਾਈ ਦੇ ਦੌਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਲਗਾਤਾਰ ਮਹਿੰਗਾਈ ਵਧਦੀ ਜਾ ਰਹੀ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ, ਅਮੀਰ ਅਮੀਰ ਹੁੰਦਾ ਜਾ ਰਿਹਾ।
ਅਸੀਂ ਤਾਂ ਆਪਣੀ ਕਲੱਬ ਨੂੰ ਪੂਰਾ ਜ਼ੋਰ ਲਾ ਰਹੇ ਹਾਂ, ਜਿੰਨਾ ਕੁ ਕਲੱਬ ਕਰ ਸਕਦੀ ਹੈ ਉਨਾ ਕਲੱਬ ਕਰਦੀ ਹੈ। ਕਲੱਬ ਬਹੁਤ ਹੀ ਵਧੀਆ, ਪਹਿਲੇ ਵੀ ਬਹੁਤ ਵਧੀਆ ਪ੍ਰੋਜੈਕਟ ਲਾਏ ਹਨ। ਜਿਹੜਾ ਵੀ ਪ੍ਰੋਜੈਕਟ ਲਾਉਂਦੇ ਹਨ, ਕਲੱਬ ਉਹਦਾ ਐਂਡ ਕਰਾ ਕੇ ਛੱਡਦੀ ਹੈ।
ਸੋ ਇਹ ਸਨ ਰਛਪਾਲ ਸਿੰਘ ਬੱਚਾ ਜੀ ਵੀ, ਜਿਹੜੇ ਤਿੰਨ ਸੌ ਇੱਕੀ ਡੀ ਲਾਇਨਸ ਬੇਗੋਵਾਲ ਦੇ ਗਵਰਨਰ ਹੈਗੇ ਇੰਟਰਨੈਸ਼ਨਲ ਸੰਸਥਾ ਦੇ। ਉਹਨਾਂ ਨੇ ਗੱਲਬਾਤ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਕਲੱਬ ਵੱਲੋਂ ਨਿਵੇਕਲਾ ਉਪਰਾਲਾ ਕਰਦੇ ਹੋਏ ਇੱਕ ਹਜ਼ਾਰ ਲੋਕਾਂ ਦੇ ਅੱਖਾਂ ਦਾ ਆਪਰੇਸ਼ਨ ਕੀਤਾ ਜਾਵੇਗਾ। ਜਿਹਨਾਂ ਲੋੜਵੰਦ ਹੈਗੇ ਆ, ਉਹ ਸਾਡੀ ਕਲੱਬ ਦੇ ਨਾਲ, ਸਾਡੀ ਸੰਸਥਾ ਨਾਲ ਸੰਪਰਕ ਕਰਨ ਤਾਂ ਜੋ ਕਿ ਉਹ ਇੱਕ ਵਧੀਆ ਇਲਾਜ ਆਪਣਾ ਕਰਵਾ ਪਾ ਸਕਣ। ਤੁਸੀਂ ਦੇਖਦੇ ਰਹੋ DainikSavera, ਮੈਂ ਅਮਰਪਾਲ ਸਿੰਘ ਬਾਜਵਾ ਭੁਲੱਥ।